ਕਿੰਨੀ ਫੋਰਸ ਲੱਗੀ ਹੈ, ਉੱਪਰ ਵੀ ਲੱਗੀ ਹੈ, ਥੱਲੇ ਵੀ ਲੱਗੀ ਹੈ ਤੇ ਦਫ਼ਤਰਾਂ ਦੇ ਵਿੱਚ ਵੀ ਲੱਗੀ ਹੈ। ਉੱਥੋਂ ਰਿਕਾਰਡ ਚੋਰੀ ਹੋਇਆ ਤੇ ਰਿਕਾਰਡ ਕਿਵੇਂ ਚੋਰੀ ਹੋਇਆ? ਇਹ ਸਾਰੀ ਅਫਸਰਾਂ ਦੀ ਮਿਲੀ ਭੁਗਤ ਹੋਈ ਸੀ, ਮਿਲੀ ਭੁਗਤ ਕਰ ਰਿਕਾਰਡ ਚੋਰੀ ਕਰਾ। ਤੇ ਜਿਹੜੇ ਕਿ ਵਾਇਰਲੈਸ ਆਪਰੇਟਰ ਹੈ, ਰਿਟਾਇਰਡ ਅਫਸਰ ਹੈ, ਇਹਨਾਂ ਦੀ ਸ਼ਿਕਾਇਤ ਸੀਗੀ ਕਿ ਸਾਡੇ ਜਿਹੜੀਆਂ ਸੀਨੀਅਰਟੀ ਦੇ ਵਿੱਚ ਧਾਂਦਲੀਆਂ ਹੋਈਆਂ ਜੀ, ਠੀਕ ਹੈ ਜੀ, ਦੋ ਹਜ਼ਾਰ ਅੱਠ ਦੋ ਹਜ਼ਾਰ ਅੱਠ ਤੋਂ। ਉਹਦੇ ਵਿੱਚ ਕੀ ਹੈ, ਐਫ ਆਈ ਆਰ ਕੱਟੀ ਗਈ ਹੈ ਸੈਕਟਰੀਏਟ ਦੇ ਵਿੱਚੋਂ ਵੀ ਰਿਕਾਰਡ ਚੋਰੀ ਹੋ ਗਿਆ ਡੀ ਜੀ ਪੀ ਸਾਹਿਬ ਦੇ ਆਫਿਸ ਚੋਂ ਰਿਕਾਰਡ ਚੋਰੀ ਹੋਇਆ, ਐਫ ਆਈ ਆਰ ਵੀ ਕੱਟੀ ਹੈ, ਅਜੇ ਤੱਕ ਅਨਨੋਨ ਹੈ, ਬੰਦੇ ਨਹੀਂ ਫੜੇ। ਉਹ ਬੰਦੇ ਕੌਣ ਹੈ ਜੀ? ਉਹ ਬੰਦੇ ਜਾਂ ਤਾਂ ਸੀਟ ਵਾਲੇ ਕਰ ਸਕਦੇ ਆ ਰਿਕਾਰਡ ਚੋਰੀ ਤੇ ਜਾਂ ਫਿਰ ਇਹਦੇ ਤੇ ਅਫਸਰਾਂ ਦਾ ਹੱਥ ਹੈ ਜੀ, ਠੀਕ ਹੈ ਜੀ। ਉਹ ਰਿਕਾਰਡ ਚੋਰੀ ਹੋ ਗਿਆ, ਐਫ ਆਈ ਆਰ ਮੇਰੇ ਕੋਲੇ, ਅਜੇ ਤੱਕ ਬੰਦੇ ਨਹੀਂ ਫੜੇ। ਉਸ ਤੋਂ ਬਾਅਦ ਰਿਕਾਰਡ ਚੋਰੀ ਹੋਣ ਤੋਂ ਬਾਅਦ ਸੀਨੀਅਰਟੀ ਫਿਕਸ ਕਰਤੀ, ਸੀਨੀਅਰਟੀ ਜਿਹੜੇ ਕਿ ਅਗਲੇ ਤਾਂ ਪਿੱਛੇ ਕਰਤੇ, ਪਿਛਲੇ ਅਗਲੇ ਪਾਸੇ ਕਰਤੇ। ਇਹ ਬਹੁਤ ਵੱਡੀ ਧਾਂਦਲੀ ਹੈ ਜੀ। ਤੇ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਦੋ ਹਜ਼ਾਰ ਸਤਾਰਾਂ ਤੋਂ ਤੁਸੀਂ ਇਹਨੂੰ ਐਫ ਆਈ ਆਰ ਨੂੰ ਜਿਹੜੀ ਤੁਸੀਂ ਇਹਨੂੰ ਅਨਨੋਨ ਹੀ ਰੱਖੀ ਬੈਠੇ ਹੋ। ਤੇ ਜੇਕਰ ਕੋਈ ਹੋਰ ਮਸਲਾ ਹੁੰਦਾ, ਆਹ ਡਕੈਤੀ ਹੋਈ ਸੀ ਰੋਪੜ, ਤਿੰਨ ਘੰਟਿਆਂ ਦੇ ਵਿੱਚ ਕਲੀਅਰ ਕਰਤੀ, ਤੇ ਇਹ ਤਾਂ ਦੋ ਹਜ਼ਾਰ ਸਤਾਰਾਂ ਦਾ ਮਸਲਾ ਹੈ ਜੀ, ਅਜੇ ਤੱਕ ਕਿਉਂ ਨਹੀਂ ਕਲੀਅਰ ਕੀਤੀ? ਇਹ ਇਹ ਜਿਹੜੇ ਕਰਮਚਾਰੀ ਹੈ ਵਾਇਰਲੈਸ ਵਿਭਾਗ ਦੇ, ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਨੂੰ ਤੁਸੀਂ ਜਿਹੜੇ ਐਸਪੀ ਬਣਨ ਵਾਲੇ ਸੀ ਉਹ ਅਜੇ ਸਬ ਇੰਸਪੈਕਟਰ ਰਿਟਾਇਰ ਕਰਤੇ, ਜਿਹੜੇ ਸਬ ਇੰਸਪੈਕਟਰ ਬਣਨੇ ਆ ਉਹ ਤੁਸੀਂ ਡੀਐਸਪੀ ਅਹੁਦਿਆਂ ਤੇ ਲਈ ਬੈਠੇ ਹੋ। ਇਹਨਾਂ ਦਾ ਇਹੀ ਐਲੀਗੇਸ਼ਨ ਹੈ ਵੀ ਅਸੀਂ ਸੀਐਮ ਸਾਹਿਬ ਕੋਲੇ ਵੀ ਗਏ, ਰਿਟਾਂ ਵੀ ਪਾ ਕੇ ਦੇਖ ਲਈਆਂ, ਪਰ ਪ੍ਰਸ਼ਾਸਨ ਦੇ ਜੂੰ ਹੀ ਨਹੀਂ ਸਰਕਦੀ ਕੰਨ ਤੇ ਉੱਤੇ। ਹੁਣ ਇਹ ਨਹੀਂ ਪਤਾ ਵੀ ਜਾਂ ਤਾਂ ਜੂੰ ਉਹ ਨਹੀਂ ਸਰਕਦੀ, ਉਹਦੇ 'ਚ ਅਫਸਰ ਫਸਦੇ ਆ, ਤੇ ਜਾਂ ਫਿਰ ਜਿਹੜੇ ਕਰਮਚਾਰੀ ਸੀਟਾਂ ਤੇ ਬੈਠੇ ਆ, ਜਿਹੜੇ ਡੀਐਸਪੀ ਰੈਂਕ, ਉਹ ਫਸਦੇ ਆ। ਇਹਨਾਂ ਦਾ ਕੀ ਕਸੂਰ ਹੈ? ਬਿਨਾਂ F I R F I R ਕੱਟਤੀ, ਕੋਈ ਸਜ਼ਾ ਨਹੀਂ, ਕੋਈ ਸਜ਼ਾ ਨਹੀਂ ਹੋਈ, ਬੇਗੁਨਾਹ ਹੋ ਗਿਆ, ਡਿਸਮਿਸ ਕਰਤਾ। ਇਹ ਐਸਆਈ ਭੁਪਿੰਦਰ ਸਿੰਘ ਵਾਇਰਲੈਸ ਦੇ ਹੈ, ਇਹਨਾਂ ਨੂੰ ਬਿਨਾਂ ਆਪਣੇ ਗਿਲਟੀ ਕਰਾਰ ਦਿੱਤੇ ਹੋਏ ਇਹਨੂੰ ਡਿਸਮਿਸ ਕਰਤਾ। ਐਡਾ ਧੱਕਾ ਜੀ। ਚਲੋ ਕਨਵਿਕਟ ਹੋ ਗਿਆ ਬੰਦਾ, ਉਹ ਤਾਂ ਚਲੋ ਬਣਦਾ ਵੀ ਡਿਸਮਿਸ ਕਰਤਾ, ਉਸ ਤੋਂ ਬਾਅਦ ਬਹਾਲ ਵੀ ਬਣਦਾ ਉਹਦਾ ਤਿੰਨ ਸਾਲ ਤੋਂ ਬਾਅਦ। ਸੁਪਰੀ ਹਾਈ ਕੋ ਆਪਣੇ ਡੀਜੀਪੀ ਸਾਹਿਬ ਦਾ ਆਰਡਰ ਹੈ ਵੀ ਆਪਾਂ ਤਿੰਨ ਸਾਲ ਤੋਂ ਬਾਅਦ ਜਿਹੜੀ ਜੇ ਕੋਈ ਛੋਟੀ ਸਜ਼ਾ ਤਾਂ ਉਹਨੂੰ ਆਪਾਂ ਲੈ ਸਕਦੇ ਨਾਰਮਲ ਸਜ਼ਾ, ਪਰ ਇਹਨਾਂ ਨੇ ਤਾਂ ਐਫ ਆਈ ਆਰ ਕੱਟੀ, ਨਾਲ ਦੀ ਨਾਲ ਡਿਸਮਿਸ, ਉਹਦੀ ਕੋਈ ਸੁਣਦਾ ਹੀ ਨਹੀਂ। ਸਾਡਾ ਵੀ ਇਹੀ ਵਿਭਾਗ ਸੀ, ਅਸੀਂ ਕਿਉਂ ਰੋਲਿਆ, ਸਾਨੂੰ ਰਗੜਿਆ ਕਰਕੇ ਅਸੀਂ ਇਹ ਆ ਗਏ ਆ ਤੇ ਆਪਣੇ ਪਲੇਟਫਾਰਮ ਤੇ। ਤੇ ਲੋਕ ਇਨਸਾਫ ਪਾਰਟੀ ਸਰਦਾਰ ਸਿਮਰਜੀਤ ਸਿੰਘ ਦੀ ਜਿਹੜੀ ਪਾਰਟੀ ਹੈ ਜੀ ਪੰਜਾਬ ਚੋਂ, ਉਹਦਾ ਮੈਂ ਸਪੋਕਸਮੈਨ ਹੈ ਜੀ ਲੋਕ ਸਭਾ ਹਲਕਾ ਫਰੀਦਕੋਟ ਤੋਂ। ਤੇ ਮੈਂ ਅੱਜ ਚੈਲੰਜ ਕਰਦਾ ਵੀ ਜਿਹੜਾ ਕੋਈ ਘਪਲਾ ਪੁਲਿਸ ਦੇ ਵਿੱਚ ਆ ਗਿਆ, ਮੈਂ ਨਹੀਂ ਛੱਡਣਾ, ਕਿਉਂਕਿ ਮੇਰੇ ਨੂੰ ਧੱਕਾ ਕੀਤਾ ਇਹਨਾਂ ਨੇ, ਮੇਰੇ ਨਾਲ ਮੈਨੂੰ ਬਹੁਤ ਰਗੜਿਆ ਇਹਨਾਂ ਨੇ ਨਜਾਇਜ਼ ਕੇਸ, ਝੂਠੇ ਕੇਸ 'ਚ। ਇਸੇ ਕਰਕੇ ਮੈਂ ਇਹਨਾਂ ਦੇ ਮਸਲੇ ਚੱਕਦਾ ਵੀ ਜਿਹੜਾ ਪੁਲਿਸ ਦਾ ਡਿਪਾਰਟਮੈਂਟ ਦਾ ਕੋਈ ਘਪਲਾ ਆ ਗਿਆ, ਮੈਂ ਨਹੀਂ ਛੱਡਦਾ। ਮੈਂ ਅਫਸਰਾਂ ਨੂੰ ਬੇਨਤੀ ਕਰਦਾ ਕਿ ਆਹ ਜਿਹੜਾ ਵਾਇਰਲੈਸ ਦਾ ਹਿਸਾਬ ਕਿਤਾਬ ਹੈ, ਠੀਕ ਕਰ ਦਿਓ ਜੀ।
ਇਹਦੇ ਵਿੱਚ ਜੋ ਕੁਝ ਬੇਨਿਯਮੀਆਂ ਹੋਈਆਂ, ਇਸ ਦੇ ਸੰਬੰਧੀ ਅਸੀਂ ਆਪਣੇ ਸਾਰੇ ਸੀਨੀਅਰ ਅਫਸਰ ਜਿੰਨੇ ਵੀ ਸਰਕਾਰ ਦੇ ਵਿੱਚ ਵੀ, ਮੁੱਖ ਮੰਤਰੀ ਨੂੰ ਦਿੱਤੀ, ਹਾਈ ਕੋਰਟ 'ਚ ਗਏ, ਦਿੱਤੀ ਐਪਲੀਕੇਸ਼ਨ, ਹਰ ਇੱਕ ਜਗ੍ਹਾ ਹੋਇਆ।
ਹਰੇਕ ਆਈ ਜੀ ਹਰੇਕ ਆਈ ਜੀ
ਅਸੀਂ ਕੋਈ ਵੀ ਇਹੋ ਜਿਹਾ ਜਰੀਆ ਨਹੀਂ ਛੱਡਿਆ ਵੀ ਜਿਹਨੂੰ ਅਸੀਂ ਕੱਟ ਕੇ ਇੱਥੇ ਆਏ ਆ ਤੁਹਾਡੇ ਕੋਲ। ਇਹਦੇ 'ਚ ਸਾਰਿਆਂ ਨਾਲੋਂ ਪਹਿਲਾਂ ਤਾਂ ਰਿਕਾਰਡ ਬਦਲਿਆ, ਢਾਈ ਅਬਲੀਕ ਤਿੰਨ ਹਜ਼ਾਰ ਬੰਦਿਆਂ ਦਾ ਰਿਕਾਰਡ ਨਵੇਂ ਦਸਤਾਵੇਜ਼ਾਂ ਤੇ ਤਿਆਰ ਕੀਤਾ ਗਿਆ।
ਯੈਸ, ਨਵੇਂ ਦਸਤਾਵੇਜ਼ਾਂ
ਫਿਰ ਰਿਕਾਰਡ, ਹਾਂਜੀ, ਉਹਨਾਂ ਦੇ ਕਰੈਕਟਰ ਰੋਲ, ਜਿਹਨੂੰ ਕਿ ਪੰਜਾਬੀ 'ਚ ਆਚਰਣ ਪੱਤਰੀ ਕਹਿੰਦੇ ਆ, ਉਹਨਾਂ ਦੇ ਵਿੱਚ ਐਂਟਰੀਆਂ ਕੀਤੀਆਂ ਗਲਤ ਔਰ ਅਫਸਰਾਂ ਦੇ ਸਾਈਨ ਕੀਤੇ ਖੁਦ ਇੱਕ ਬੰਦੇ ਨੇ।
ਇਹ ਆਚਰਨ ਪੱਤਰੀਆਂ ਤੇ ਆਚਰਨ ਪੱਤਰੀਆਂ ਦਸ
ਸਾਡੇ ਮਹਿਕਮੇ ਦੇ ਵਿੱਚ ਸੀਆਰਸੀ ਬਦਲਦੇ ਰਹਿੰਦੇ, ਜਿਹੜਾ ਕਿ ਕਰੈਕਟਰ ਰੋਲ ਨੂੰ ਉਹ ਕਰਦਾ ਹੈਗਾ, ਉਹ ਕਲਰਕ ਜਿਹੜਾ ਹੈਗਾ, ਉਹ ਇੱਕੇ ਬੰਦਾ ਸਾਰੇ ਕਿੱਦਾਂ ਹੋ ਗਏ ਤਿਆਰ।
ਕਲਰਕ।
ਇਹ ਸਤਪਾਲ ਜੀ ਬੈਠੇ, ਇਹਨਾਂ ਨੇ, ਸਤਪਾਲ ਰਿਟਾਇਰਡ ਸਬ ਇੰਸਪੈਕਟਰ, ਆਪਣੇ ਇੰਸਪੈਕਟਰ ਬੈਠੇ ਹੈਗੇ, ਇਹਨਾਂ ਨੇ ਦੋ ਹਜ਼ਾਰ ਅੱਠ ਤੋਂ ਐਫੀਡੇਵਿਟ ਦੇ ਉੱਪਰ ਦਿੱਤੀ ਵੀ ਸੁਨੀਲ ਕੁਮਾਰ ਪੁਰੀ, ਹਰਦੇਵ ਸਿੰਘ ਤੇ ਤੀਸਰਾ ਆਪਣੇ ਤਰਸੇਮ ਲਾਲ, ਜਿਹੜੇ ਕਿ ਅੱਜ ਕੱਲ ਇੰਸਪੈਕਟਰ ਹੈਗੇ, ਇੰਸਪੈਕਟਰ ਗਗਨਦੀਪ, ਵੀ ਇਹ ਚਾਰ ਬੰਦੇ ਜਿਹੜੇ ਹੈਗੇ ਆ ਇਸ ਜਿਹੜੇ ਰਿਕਾਰਡ ਚੋਰੀ ਕਰਨ ਤੇ ਰਿਕਾਰਡ ਬਦਲਣ ਦੇ ਵਿੱਚ ਦੇ ਜ਼ਿੰਮੇਵਾਰ ਆ, ਕਿਉਂਕਿ ਜਿਹਨੇ ਆਟੋਮੈਟਿਕਲੀ ਰਿਕਾਰਡ ਬਦਲਿਆ ਹੈਗਾ ਉਸਨੇ ਹੀ ਚੋਰੀ ਕੀਤਾ ਹੈਗਾ। ਹੁਣ ਗੱਲ ਹੈਗੀ ਇਹ ਕਿ ਐਫ ਆਈ ਆਰ ਨੰਬਰ ਅਠਾਰਾਂ ਦਰਜ ਹੋਈ। ਅਸੀਂ, ਮੈਂ ਔਰ ਜਗਦੀਪ ਸਿੰਘ, ਸਤਨਾਮ ਸਿੰਘ, ਅਸੀਂ ਤਿੰਨਾਂ ਨੇ ਬਾਰ-ਬਾਰ ਰਿਕੁਐਸਟ ਕੀਤੀ ਡੀਜੀਪੀ, ਆਈਜੀਪੀ, ਯੂਟੀ ਨੂੰ ਵੀ ਸਾਡੇ ਬਿਆਨ ਦਰਜ ਕਰੋ, ਅਸੀਂ ਦੱਸਦੇ ਆਂ ਵੀ ਕਿਹੜੇ ਬੰਦਿਆਂ ਨੇ ਰਿਕਾਰਡ ਚੋਰੀ ਕੀਤਾ ਤੇ ਕਿਆ ਕੀਤਾ। ਸਾਡੇ ਅੱਜ ਤੱਕ ਬਿਆਨ ਨਹੀਂ ਲਿੱਤੇ, ਉਹਦੇ ਪਰ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਆ। ਉਹ ਜਿਹੜੀ ਕਾਰਵਾਈ ਕਰਦੇ ਹੋਣਗੇ ਉਹ ਸਾਨੂੰ ਨਹੀਂ ਪਤਾ ਕਿ ਅਸੀਂ ਬਾਰ-ਬਾਰ ਬੇਨਤੀ ਕੀਤੀ। ਅੱਛਾ ਜੀ, ਜਿਹੜੇ ਬੰਦਿਆਂ ਨੇ ਉਹ ਕੀਤਾ ਉਹਨਾਂ ਦਾ ਹੁਣ ਡੀਐਸਪੀ ਦਾ ਕੇਸ ਭੇਜ ਰਹੇ ਆ। ਜਿਹੜੇ ਬੰਦੇ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਸੁਨੀਲ ਕੁਮਾਰ ਪੁਰੀ, ਉਹਨਾਂ ਦਾ ਜਿਹੜਾ ਬੈਚ ਸੀ ਅਠਾਸੀ ਦਾ, ਉਸ ਨੇ ਸਬ ਇੰਸਪੈਕਟਰ ਬਣਨਾ ਸੀ ਦੋ ਹਜ਼ਾਰ ਗਿਆਰਾਂ 'ਚ। ਅੱਜ ਉਹ ਆਪਣੇ ਆਪ ਨੂੰ ਉੱਨੀ ਸੌ ਚੁਰਾਨਵੇਂ ਤੋਂ ਡੀਐਸਪੀ ਆਪਣੇ ਸਬ ਇੰਸਪੈਕਟਰ ਦਿਖਾ ਰਹੇ ਆ, ਉੱਨੀ ਸੌ ਚੁਰਾਨਵੇਂ ਤੋਂ ਸਬ ਇੰਸਪੈਕਟਰ ਦਿਖਾ ਰਹੇ ਆ, ਜਦ ਕਿ ਉਹ ਆਪਣਾ ਜਿਹੜਾ ਇਹਦੇ ਲਈ ਐਲੀਜੀਬਲ ਕੋਰਸ ਆ ਉਹ ਦੋ ਹਜ਼ਾਰ ਦੇ ਵਿੱਚ ਪਾਸ ਕਰ ਰਹੇ ਛੇ ਸਾਲ ਪਹਿਲਾਂ।
ਉੱਨੀ ਸੌ ਚੁਰਾਨਵੇਂ ਤੋਂ।
ਇੱਕ ਨੰਬਰ ਦੋ, ਫਿਰ ਸਾਡੇ ਇੱਕ ਮਹਿਕਮੇ ਦੇ ਵਿੱਚ ਜਿਹੜੀ ਜਿੱਥੋਂ ਸ਼ੁਰੂਆਤ ਹੋਈ, ਦੋ ਹਜ਼ਾਰ ਸੱਤ ਦੀ ਸੀਨੀਅਰਟੀ ਨੂੰ ਰੱਦ ਕੀਤਾ ਗਿਆ, ਜਿਹੜੀ ਕਿ ਸੀਨੀਅਰ ਅਫਸਰਾਂ ਨੇ ਬਣਾਈ ਸੀ, ਬਿਲਕੁਲ ਸਾਰਿਆਂ ਨੂੰ ਮੰਨਣਯੋਗ ਸੀ। ਐਮ ਕੇ ਤਿਵਾੜੀ ਜਿਹੜੇ ਕਿ ਅੱਜ ਕੱਲ੍ਹ ਡੀਜੀਪੀ ਹੈਗੇ ਆ, ਉਹਨਾਂ ਨੇ ਬਣਾਈ, ਉਸ ਨੂੰ ਰੱਦ ਕਰਕੇ ਦੋ ਹਜ਼ਾਰ ਅੱਠ ਦੇ ਵਿੱਚ ਡੀਆਈਜੀ ਕੁਲਦੀਪ ਸਿੰਘ, ਜਿਹੜੇ ਕਿ ਮਤਲਬ ਕਿ ਡੀ ਆਈਜੀ ਨੂੰ ਦੀ ਕੱਟ ਕੇ ਡੀਆਈਜੀ ਦੀ ਕਮੇਟੀ ਬਣਾ ਰਹੇ ਆ, ਔਰ ਜਿੱਥੋਂ ਕਿ ਮੇਨ ਲਿਟੀਗੇਸ਼ਨ ਪੈਦਾ ਹੋਈ, ਔਰ ਉਸ ਸੀਨੀਅਰਟੀ ਦੇ ਵਿੱਚ ਅੱਜ ਤੱਕ ਕਦੀ ਨਹੀਂ ਹੋਇਆ ਵੀ ਉਹ ਪਟੀਸ਼ਨਰ ਨੂੰ ਹੀ ਮੈਂਬਰ ਬਣਾਤਾ ਜਾਵੇ। ਤਿੰਨ ਮੈਂਬਰ ਬਣਾਏ ਗਏ, ਸੁਨੀਲ ਕੁਮਾਰ ਪੁਰੀ, ਤੇ ਹਰਦੇਵ ਸਿੰਘ ਤੇ ਤਰਸੇਮ ਲਾਲ। ਇਹ ਦੱਸੋ ਵੀ ਤੁਸੀਂ ਕਦੀ ਹੋ ਸਕਦਾ ਹੈਗਾ ਵੀ ਪਟੀਸ਼ਨਰ ਨੂੰ ਕਹਿ ਰਹੇ ਵੀ ਤੂੰ ਆਪਣੀ ਸੀਨੀਅਰਟੀ ਬਣਾ? ਉਹਨਾਂ ਨੇ ਇੱਕ ਸੌ ਇਕੱਤੀ ਏਐਸਆਈਆਂ ਦਾ ਮਤਲਬ ਕਿ ਨੁਕਸਾਨ ਕੀਤਾ, ਇੱਕ ਸੌ ਇਕੱਤੀ ਬੰਦਿਆਂ ਦੇ ਉੱਪਰ ਚਲੇ ਗਏ ਉਹ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ। ਫਿਰ ਦੋ ਗਿਆਰਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਨਾਂ ਨੇ ਜੰਜੂਆ ਲਾਉਣ ਦੀ ਆੜ ਦੇ ਵਿੱਚ ਇੱਕ ਸੌ ਉਣਾਹਠ ਸਬ ਇੰਸਪੈਕਟਰ ਨੂੰ ਮਤਲਬ ਥੱਲੇ ਕੀਤਾ, ਆਪ ਉੱਪਰ ਲੈ ਗਏ ਆਪਣੇ ਆਪ ਨੂੰ। ਇਹ ਜਿਹੜੇ ਦੋ ਬੈਚ ਹੈਗੇ, ਅਠਾਸੀ ਦਾ ਤੇ ਛਿਆਸੀ ਦਾ। ਉਸ ਹਾਂਜੀ ਉਸ ਤੋਂ ਬਾਅਦ ਇਹ ਬੰਦੇ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਸੀਨੀਅਰਟੀ ਜਾਰੀ ਕਰਦੇ ਆ, ਜਿਹਦੇ ਵਿੱਚ ਕਿ ਇਹਨਾਂ ਨੇ ਇੱਕ ਸੌ ਪਚਾਨਵੇਂ ਰਿਟਾਇਰਡ ਹੋਏ ਵੇ ਇੰਸਪੈਕਟਰ ਔਰ ਡੀਐਸਪੀ, ਉਹਨਾਂ ਨੂੰ ਵਿਦਆਊਟ ਇੰਟੀਮੇਸ਼ਨ ਰਿਵਰਟ ਕਰਕੇ ਸਿਪਾਹੀ ਬਣਾਇਆ ਉਹਨਾਂ ਦੀ ਥਾਂ ਲੈਣ ਦੇ ਲਈ। ਔਰ ਉਹ ਅੱਜ ਵਿਚਾਰੇ ਕੋਰਟ ਦੇ ਵਿੱਚ ਵੀ ਤੜਫਦੇ ਆ, ਉਹਨਾਂ ਨੂੰ ਇਹ ਕਹਿ ਕੇ ਕਿ ਤੁਹਾਨੂੰ ਰਿਸਟੋਰ ਕਰ ਲਿਆ ਗਿਆ, ਬਟ ਨਹੀਂ, ਵੈਕੈਂਸੀ ਦੇ ਅਗੇਂਸਟ ਨਹੀਂ, ਉਹ ਵੈਕੈਂਸੀਆਂ ਦਾ ਲਾਭ ਜਿਹੜਾ ਹੈਗਾ ਉਹ ਇਹਨਾਂ ਨੂੰ ਦੇਣ ਦੇ ਲਈ ਵੀ ਤਾਂ ਕਿ ਇਹ ਬੰਦੇ ਡੀਐਸਪੀ ਬਣ ਜਾਣ। ਉਹਨਾਂ ਦੀਆਂ ਲਾਈਨਾਂ ਕੱਟ ਕੇ ਹਾਈ ਕੋਰਟ ਨੂੰ ਵੀ ਗੁੰਮਰਾਹ ਕੀਤਾ ਇਹਨਾਂ ਨੇ। ਪੰਜ ਸੌ ਤੋਂ ਲੈ ਕੇ ਛੇ ਸੌ ਦੇ ਕਰਮਚਾਰੀਆਂ ਦਾ ਇਹਨਾਂ ਨੇ ਹੱਕ ਮਾਰਿਆ ਹੈਗਾ, ਮਤਲਬ ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਨੇ ਬਿਪਤਾ ਚ ਪਾਇਆ।
ਇਹਨਾਂ ਅਫਸਰਾਂ ਦੀ ਹੁਣ ਅਪੀਲ ਹੈ ਡੀਜੀਪੀ ਸਾਹਿਬ ਨੂੰ, ਸੀਐਮ ਸਾਹਿਬ ਨੂੰ ਕਿ ਸਰਦ ਝੱਤਿਆ ਚੌਹਾਨ ਆਈਪੀਐਸ, ਕੁੰਵਰ ਵਿਜੇ ਪ੍ਰਤਾਪ ਆਈਪੀਐਸ ਤੇ ਮੈਡਮ ਬੀ ਨੀਰਜਾ, ਇਹਨਾਂ ਦੀ ਕਮੇਟੀ ਬਣਾ ਕੇ
ਹੂੰ।
ਐਸ ਉਹ ਕੀ ਕਹਿੰਦੇ ਹੁੰਦੇ ਆ, ਇਨਕੁਆਰੀ ਬਿਠਾਈ ਜਾਵੇ, ਕਿਉਂਕਿ ਇਹ ਜਿਹੜੇ ਅਫਸਰ ਆ, ਤਿੰਨੇ ਅਫਸਰ ਆ, ਬੇਦਾਗ ਅਫਸਰ ਹੈ ਤੇ ਇਮਾਨਦਾਰ, ਮੋਸਟ ਇਮਾਨਦਾਰ ਹੈ। ਸਾਡੀ ਮੰਗ ਹੈ ਕਿ ਇਹਨਾਂ ਤਿੰਨਾਂ ਆਈਪੀਐਸਾਂ ਤੋਂ ਇਹ ਇਨਕੁਆਰੀ ਕਰਾਈ ਜਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢਿਆ ਜਾਵੇ।
ਕੈਮਰਾਮੈਨ ਹਰਜੀਤ ਦੁਗਰੀ ਦੇ ਨਾਲ ਆਰਤੀ ਦੀ ਰਿਪੋਰਟ, breaking news punjab.